ਤੁਹਾਡੇ 'ਚ ਦੱਮ ਹੈ ਭਾਰਤ ਸਰਕਾਰ 'ਚ ਵਿਦੇਸ਼ਾਂ 'ਚੋਂ ਖਰੀਦ ਕੇ 80 ਕਰੋੜ ਲੋਕਾਂ ਨੂੰ ਤੁਸੀਂ ਦੇ ਲਵੋਗੇ?
ਵੀ ਫਿਰ ਕਿਸਾਨ ਜਿਹੜੇ ਵੱਡੇ ਵੱਡੇ ਫੋਰਮ ਨੇ, ਚਾਹੇ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ, ਉੱਥੇ ਆਪਣੀ ਗੱਲ ਪਹੁੰਚਾਉਣ ਲਈ ਕੀ ਕਰਦੇ?
ਆਪ ਹਿੰਮਤ ਮਾਰ। ਪਹਿਲਾਂ ਗੱਲਾਂ ਹੋਰ ਹੁੰਦੀਆਂ ਸੀਗੀਆਂ, ਉਹਨਾਂ 'ਚ ਭੇਜਣਾ, ਅਗਲਿਆਂ ਨੇ ਅਸੈਪਟ ਕਰਨਾ, ਭਾਰਤ ਸਰਕਾਰ ਨੇ ਅਨਾਉਂਸ ਕਰਨਾ, ਤੁਹਾਨੂੰ ਵੀਜ਼ੇ ਮਿਲਣੇ, ਫਿਰ ਤੁਸੀਂ ਜਾਣਾ। ਹੁਣ ਤੇ social media open ended platform ਹੈ। ਇੱਕ ਉਹ ਲੜਕੀ ਹੈ ਗ੍ਰੇਟਾ ਥੰਬਰਗ, ਉਹਨੇ ਇੱਕ ਗੱਲ ਕੀਤੀ, ਉਹ ਪਾਕਿਸਤਾਨੀ ਸੀ ਕੁੜੀ ਮਲਾਲਾ ਯੂਸਫ ਜਾਈ।
Thunberg। How dare
ਉਹਨੇ, ਹਾਂ, ਉਹਨੇ ਇੱਕ ਗੱਲ ਕੀਤੀ, "How dare you do that?" ਮੈਂ ਕਹਿੰਦਾ, how dare you do injustice to farming community? ਕਿਸ ਤਰ੍ਹਾਂ ਕਰ ਸਕਦੇ ਹੋ ਤੁਸੀਂ? ਤੁਹਾਨੂੰ ਰੋਟੀ ਦੇਣ ਵਾਲੇ ਅਸੀਂ ਪਰਮਾਤਮਾ ਦੀ ਕਿਰਪਾ ਦੇ ਨਾਲ। ਤੁਹਾਡੇ 'ਚ ਦੱਮ ਹੈ ਭਾਰਤ ਸਰਕਾਰ 'ਚ ਕਿ ਵਿਦੇਸ਼ਾਂ 'ਚੋਂ ਖਰੀਦ ਕੇ 80 ਕਰੋੜ ਲੋਕਾਂ ਨੂੰ ਤੁਸੀਂ ਦੇ ਲਵੋਗੇ? ਗਲੋਬਲ ਪਲੇਟਫਾਰਮ ਦੀ ਕਿਉਂ ਗੱਲ ਕਰ ਰਿਹਾ? ਕਿ ਉਹਨਾਂ ਨੂੰ ਵੀ ਪਤਾ ਲੱਗੇ ਕਿ ਉੱਥੇ ਇੰਡੀਆ ਦਾ ਕੰਟਰੀਬਿਊਸ਼ਨ ਗਿਣਿਆ ਜਾਂਦਾ ਕਿ 26% ਚੌਲ ਸਾਰੀ ਦੁਨੀਆ ਦਾ ਕੱਲਾ ਇੰਡੀਆ ਦਿੰਦਾ, ਤੇ ਕੱਲੇ ਇੰਡੀਆ 'ਚ ਕੱਲਾ ਇੱਕ ਪੰਜਾਬ ਆ। ਸਾਰੇ ਪੰਜਾਬ ਦਾ ਕੰਟਰੀਬਿਊਸ਼ਨ ਰਾਸ਼ਟਰੀ ਅੰਨ ਭੰਡਾਰ ਦੇ ਵਿੱਚ ਚੌਲਾਂ ਦਾ 26% ਆ। ਇਹ ਕਿਹਨੂੰ ਪਤਾ? ਜੇ ਸਾਡੇ ਆਪਦਾ ਆਈ ਹੈ, ਕਿਉਂ ਲੋਕ ਉੱਥੇ ਜਾਂਦੇ ਨੇ ਕਿ ਉਹਦੀ ਮਦਦ ਕਰੋ? ਇਹ ਕੈਚਮੈਂਟ ਏਰੀਆ ਹੈ ਦੁਨੀਆ ਲਈ। ਜਦੋਂ ਚੁੰਡੀ ਗਲੋਬਲ ਲੈਵਲ ਤੇ ਵੱਢੀ ਜਾਏਗੀ ਨਾ, ਫਿਰ ਸਾਰੇ ਸਤਰਕ ਹੋ ਜਾਣਗੇ। ਜੇ ਪੰਜਾਬ ਨੇ ਕੰਟਰੀਬਿਊਸ਼ਨ ਨਹੀਂ ਹੋਇਆ ਪ੍ਰੋਪਰ, ਹੜ੍ਹ ਨਾਲ, ਮੀਂਹ ਨਾਲ, ਕਿਸੇ ਵੀ ਤਰ੍ਹਾਂ, ਕੇਂਦਰੀ ਖਾਦ ਭੰਡਾਰ 'ਚ ਘਾਟਾ ਪਿਆ। ਖਾਦ ਭੰਡਾਰ ਨੂੰ ਪੂਰਾ ਕਰਨ ਲਈ ਤੁਸੀਂ ਅੰਤਰਰਾਸ਼ਟਰੀ ਲੈਵਲ ਤੇ ਫੂਡ ਗ੍ਰੇਨ ਖਰੀਦੋਗੇ ਤੇ ਗਰੀਬ ਮੁਲਕ ਕਿੱਥੇ ਜਾਣਗੇ? ਉਹ ਤੇ ਮਰ ਗਏ ਨਾ ਜਿਹਦੇ ਕੋਲ ਫੋਰਨ ਐਕਸਚੇਂਜ ਨਹੀਂ ਹੈਗੀ, ਤੇ ਭੁੱਖਮਰੀ ਫੈਲੇਗੀ ਤੇ ਲੋਕਲ ਸਿਵਲ ਵਾਰ ਚੱਲਣਗੀਆਂ।